ਸਟੇਜ ਦੇ ਉੱਤੇ ਉਹਨਾਂ ਦਾ ਤਾੜੀਆਂ ਦੇ ਨਾਲ।
Indian National Congress! Indian National Congress! ਦੇ ਪ੍ਰਧਾਨ ਨੇ, ਮੈਂ ਉਹਨਾਂ ਦਾ ਜੀ ਆਇਆਂ ਕਰਦਾ। ਅੱਜ ਹਰ ਵਰਗ Captain ਅਮਰਿੰਦਰ ਸਿੰਘ ਨੂੰ ਚਾਹ ਰਿਹਾ ਹੈ, ਚਾਹੇ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਵਪਾਰੀ। ਕਹਿਣ ਦਾ ਮਤਲਬ, ਜਿਵੇਂ Captain ਅਮਰਿੰਦਰ ਸਿੰਘ ਨੇ 2002 ਤੋਂ ਲੈ ਕੇ 2007 ਤੋਂ ਕੰਮ ਕੀਤੇ ਨੇ, ਅੱਜ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਜੇ ਇਹਨਾਂ ਦੀ ਬਾਦਲਾਂ ਦੀ ਗੱਲ ਕਰੀਏ, ਜੇ ਬਾਦਲਾਂ ਦਾ ਵਿਕਾਸ ਕੀਤਾ ਤਾਂ ਵਿਕਾਸ ਕੀਤਾ ਆਪਣੇ ਪਰਿਵਾਰ ਦਾ। ਚਾਹੇ ਨੂੰਹ ਦੀ ਗੱਲ ਕਰ ਲਓ, ਨੂੰਹ ਵੀ ਮੰਤਰੀ, ਜੇ ਮੁੰਡੇ ਦੀ ਗੱਲ ਕਰ ਲਓ, ਮੁੰਡਾ ਮੰਤਰੀ, ਜੇ ਸਾਲੇ ਦੀ ਗੱਲ ਕਰ ਲਓ, ਸਾਲਾ ਮੰਤਰੀ। ਕਹਿਣ ਦਾ ਮਤਲਬ ਸਾਡੇ ਪਰਿਵਾਰ ਦਾ ਨੌਕਰੀ ਇੱਕ ਵੀ ਨਹੀਂ ਮਿਲੀ। ਇਹਨਾਂ ਦੇ ਅੱਠ ਅੱਠ ਜੀ ਮੰਤਰੀ ਮੰਡਲ 'ਚ ਨੇ। ਆਓ ਆਪਾਂ 2017 'ਚ ਇਹਨਾਂ ਬਾਦਲਾਂ ਤੋਂ ਖਹਿੜਾ ਛੁਡਾਈਏ। ਇੱਕ ਬਹੁਤ ਹੀ ਇਮਾਨਦਾਰ ਸ਼ਖਸ Captain ਅਮਰਿੰਦਰ ਸਿੰਘ ਨੂੰ ਆਪਾਂ ਮੁੱਖ ਮੰਤਰੀ ਬਣਾਈਏ, ਕਿਉਂਕਿ ਆਪਣਾ ਪੰਜਾਬ ਵਾਸੀਆਂ ਦਾ ਭਲਾ ਇਸ ਗੱਲ 'ਚ ਹੈ।
ਜੀਪੀ ਜੀ ਜੋ ਸਾਡੇ ਇੱਥੇ ਨੁਮਾਇੰਦੇ ਨੇ, ਦੀ ਸੋਚ ਹੈ ਪਾਰਟੀ ਪ੍ਰਤੀ, ਪੰਜਾਬ ਪ੍ਰਤੀ, ਇਹਨਾਂ ਨੂੰ ਜਗਰਾਉਂ ਤੋਂ ਅਸੀਂ ਸੀਟ ਦਿੱਤੀ ਸੀ, ਫਿਰ ਪਾਰਟੀ ਨੇ ਬਦਲਤੀ। ਉਹ ਦਿਨ ਹੀ ਆ ਕੇ ਮੈਨੂੰ ਕਹਿੰਦੇ ਕਿ ਦੱਸੋ ਮੇਰੀ ਡਿਊਟੀ ਕਿੱਥੇ ਲਾਉਂਦੇ ਹੋ? Thank you Genda Ram ji, ਬਹੁਤ ਧੰਨਵਾਦੀ ਹਾਂ ਤੁਹਾਡਾ ਔਰ ਤੁਹਾਡਾ ਅਸੀਂ ਪੂਰਾ ਧਿਆਨ ਰੱਖਾਂਗੇ। ਮੈਂ ਤਾਂ ਸਾਰਿਆਂ ਨੂੰ ਕਿਹਾ, ਜਿਹੜੇ ਸਾਡੇ ਪਾਰਟੀ ਵਾਸਤੇ ਆਪਣੇ ਜਿਨ੍ਹਾਂ ਨੇ ਕਾਗਜ਼ ਭਰੇ ਨੇ, ਅਗਰ ਉਹ ਪਾਸੇ ਹੋ ਜਾਣ ਤੇ ਅਸੀਂ ਜੋ ਸਰਕਾਰ ਬਣੂਗੀ ਉਹਨਾਂ ਦਾ ਧਿਆਨ ਅਸੀਂ ਪੂਰਾ ਰੱਖਾਂਗੇ। ਜਿਨ੍ਹਾਂ ਨੇ ਸਾਰੇ ਨੇ ਕਾਗਜ਼ ਆਪਣੇ ਚੱਕੇ ਨੇ, ਤੁਹਾਡਾ ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ। ਕੋਸ਼ਿਸ਼ ਮੇਰੀ ਹੈ ਕਿ ਜਲਦੀ ਮੈਂ ਪਹੁੰਚਾਂ ਔਰ ਸਾਰੇ ਕਿਤੇ ਤੁਹਾਨੂੰ ਸਾਰਿਆਂ ਨੂੰ ਮਿਲਾਂ। ਪਹਿਲਾਂ ਅੱਜ ਇਹ ਦੇਖ ਕੇ ਇਕੱਠ ਬੀਬੀ ਜੀ, ਮੈਂ ਤਾਂ ਇਹੀ ਸਮਝੀ ਬੈਠਾ ਕਿ ਤੁਸੀਂ ਜਿੱਤੇ ਪਏ ਹੋ, ਜਿਹੜੇ ਲੋਕਾਂ ਨੇ। ਔਰ ਤੁਹਾਡਾ ਸਾਰਿਆਂ ਦਾ ਜਿਹੜੇ ਸਵੇਰ ਤੋਂ ਆਏ ਹੋ, ਬਹੁਤ ਬਹੁਤ ਮੇਰੇ ਦਿਲੋਂ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gurpreet Singh ji GP, Gurpreet Singh ji GP, Gurpreet Singh ji GP, Captain Amarinder Singh ji.
Captain Amarinder Singh Ji ਲਾਓ ਜ਼ੋਰਦਾਰ ਨਾਰੇ ਜੀ। ਜਿਹੜੇ ਵੀ ਮੇਰੇ ਕਾਂਗਰਸ ਲੀਡਰ, ਮੇਰੇ ਦੋਸਤ ਮਿੱਤਰ ਇੱਥੇ ਪਹੁੰਚੇ ਨੇ, ਲੀਡਰ ਸਾਹਿਬਾਨ, ਸੈਕਟਰੀ ਸਾਹਿਬਾਨ, ਸਾਡੇ ਰਣਜੀਤ ਜੀ ਸਹੋਤਾ ਸਾਹਿਬ ਜੀ ਦੇ ਕੈਂਡੀਡੇਟ ਸੀਗੇ, ਖਾਬੜਾ ਸਾਹਿਬ, ਗੇਜਾ ਰਾਮ ਜੀ, ਜਿੰਨੇ ਵੀ ਪਹੁੰਚੇ, ਮੈਂ ਸਾਰਿਆਂ ਦਾ ਬਹੁਤ ਹੀ ਧੰਨਵਾਦ ਕਰਦਾ।